ਅੱਜ ਪਾਰ ਸਮੁੰਦਰਾਂ ਤੋਂ ਗੱਲਾਂ ਕਰਾਂ, ਫੋਨ ਤੇ ਬਹਿ ਕੇ ਤੂੰ ਧੀ ਦੁਖਿਆਰੀ ਦਾ ਸੁਣ ਲੈ ਦਰਦ ਬਾਬਲਾ ਬਹਿ ਕੇ। ਅੱਜ ਕੱਲ੍ਹ ਮੈਂ ਕੱਲੀ ਦਾ ਇੱਥੇ ਕੌਣ ਹੈ ਮੇਰਾ ਦਰਦੀ, ਲੈ ਡਿਗਰੀ ਐਮ.ਏ. ਦੀ ਬਾਬਲਾ ਫਿਰਾਂ ਸਫਾਈਆਂ ਕਰਦੀ। ਲੈ ਡਿਗਰੀ ਐਮ.ਏ. ਦੀ ਬਾਬਲਾ ਫਿਰਾਂ ਸਫਾਈਆਂ ਕਰਦੀ। ਤੂੰ ਸ਼ੁਕਰ ਮਨਾਇਆ ਸੀ ਮੈਨੂੰ ਵਿੱਚ ਜਹਾਜ਼ ਚੜ੍ਹਾ ਕੇ, ਲੈ ਵੀਜ਼ਾ ਫੋਰਨ ਦਾ ਭੇਜਤੀ ਬੱਸ ਏਜੰਟਾਂ ਪਾ ਕੇ। ਕਾਗਜ਼ ਵੀ ਖੁੱਸ ਗਏ ਨੇ, ਹੁਣ ਮੈਂ ਬੋਲ ਸਕਾਂ ਨਾ ਡਰਦੀ। ਲੈ ਕੇ ਡਿਗਰੀ ਐਮ.ਏ. ਦੀ ਬਾਬਲਾ ਫਿਰਾਂ ਸਫਾਈਆਂ ਕਰਦੀ। ਲੈ ਡਿਗਰੀ ਐਮ.ਏ. ਦੀ ਬਾਬਲਾ ਫਿਰਾਂ ਸਫਾਈਆਂ ਕਰਦੀ। ਵਿੱਚ ਤੇਰੇ ਘਰ ਦੇ ਮੈਂ ਕਦੇ ਨਾ ਲਾਇਆ ਪੋਚਾ ਝਾੜੂ, ਵਿੱਚ ਤੇਰੇ ਘਰ ਦੇ ਮੈਂ ਕਦੇ ਨਾ ਲਾਇਆ ਪੋਚਾ ਝਾੜੂ। ਅੱਜ ਸੰਗ ਮਜ਼ਦੂਰਾਂ ਦੇ ਬਾਬਲਾ ਫਿਰਾਂ ਤੋੜਦੀ ਆੜੂ। ਅੱਜ ਸੰਗ ਮਜ਼ਦੂਰਾਂ ਦੇ ਬਾਬਲਾ ਫਿਰਾਂ ਤੋੜਦੀ ਆੜੂ। ਚੱਕ ਚੱਕ ਕੇ ਟੋਕਰੀਆਂ ਰਹਾਂ ਮੈਂ ਹੁਣ ਬੋਰੀਆਂ ਭਰਦੀ। ਲੈ ਕੇ ਡਿਗਰੀ ਐਮ.ਏ. ਦੀ ਬਾਬਲਾ ਫਿਰਾਂ ਝਾੜੂਆਂ ਕਰਦੀ। ਲੈ ਕੇ ਡਿਗਰੀ ਐਮ.ਏ. ਦੀ ਬਾਬਲਾ ਫਿਰਾਂ ਸਫਾਈਆਂ ਕਰਦੀ। ਫੁੱਲਾਂ ਤੋਂ ਹੌਲੀ ਸੀ ਬਾਬਲਾ ਨਾਜ਼ੁਕ ਜਿੰਦੜੀ ਮੇਰੀ, ਵਿੱਚ ਫਸ ਗਈ ਕੰਡਿਆਂ ਦੇ ਬਾਬਲਾ ਅੱਜ ਧੀ ਲਾਡਲੀ ਤੇਰੀ। ਕੋਈ ਧਰਮ ਨਾ ਰਹਿ ਗਿਆ ਵੇ ਧੀ ਮੈਂ ਗੋਬਿੰਦ ਕਲਗੀਧਰ ਦੀ। ਲੈ ਡਿਗਰੀ ਐਮ.ਏ. ਦੀ ਬਾਬਲਾ ਫਿਰਾਂ ਸਫਾਈਆਂ ਕਰਦੀ। ਲੈ ਡਿਗਰੀ ਐਮ.ਏ. ਦੀ ਬਾਬਲਾ ਫਿਰਾਂ ਝਾੜੂ ਮੈਂ ਕਰਦੀ। ਵੇ ਮੈਂ ਧੀ ਸਰਦਾਰਾਂ ਦੀ ਜੂਠੇ ਫਿਰਾਂ ਮਾਂਜਦੀ ਭਾਂਡੇ। ਖਾ ਪੀ ਕੇ ਸਿੱਟ ਜਾਂਦੇ ਵਿਸਕੀ ਸਣੇ ਸ਼ਰਾਬਾਂ ਆਂਡੇ।
ਕੋਈ ਰਿਹਾ ਕਿਨਾਰਾ ਨਾ, ਠੋਕਰਾਂ ਖਾਂਦੀ ਫਿਰਾਂ ਦਰ ਦਰ ਦੀ। ਲੈ ਡਿਗਰੀ ਐਮ.ਏ. ਦੀ, ਬਾਬਲਾ ਫਿਰਾਂ ਸਫਾਈਆਂ ਕਰਦੀ। ਲੈ ਡਿਗਰੀ ਐਮ.ਏ. ਦੀ, ਬਾਬਲਾ ਫਿਰਾਂ ਸਫਾਈਆਂ ਕਰਦੀ। ਕੋਈ ਪੇਸ਼ ਨਾ ਜਾਂਦੀ ਵੇ ਬਾਬਲਾ, ਹੁਣ ਕਿੱਧਰ ਨੂੰ ਜਾਵਾਂ। ਜੋ ਡਾਲਰ ਮਾਇਆ ਦੇ, ਦੱਸ ਕੀ ਅੱਗ ਇਹਨਾਂ ਨੂੰ ਲਾਵਾਂ। ਕਰ ਸ਼ੁਕਰ ਵਾਹਿਗੁਰੂ ਦਾ, ਰੁੱਖੀ ਖਾਂਦੀ ਜੋ ਹੈ ਸਰਦੀ। ਲੈ ਕੇ ਡਿਗਰੀ ਐਮ.ਏ. ਦੀ, ਬਾਬਲਾ ਫਿਰਾਂ ਸਫਾਈਆਂ ਕਰਦੀ। ਲੈ ਕੇ ਡਿਗਰੀ ਐਮ.ਏ. ਦੀ, ਬਾਬਲਾ ਫਿਰਾਂ ਸਫਾਈਆਂ ਕਰਦੀ। ਬੈਰਨ ਦਾ ਟਹਿਲ ਕਹੇ, ਲੋਕੋ ਕਰੋ ਵਿਚਾਰਾਂ ਬਹਿ ਕੇ। ਕਿਉਂ ਧੀਆਂ ਰੋਲ ਰਹੇ ਵਾਧੂ ਮਾਇਆ ਦੇ ਵਸ ਪੈ ਕੇ। ਜਾ ਵਿੱਚ ਪਰਦੇਸਾਂ ਦੇ ਲੋਕੋ, ਮੌਜ ਮਿਲੇ ਨਾ ਘਰ ਦੀ। ਲੈ ਡਿਗਰੀ ਐਮ.ਏ. ਦੀ, ਬਾਬਲਾ ਫਿਰਾਂ ਸਫਾਈਆਂ ਕਰਦੀ। ਲੈ ਡਿਗਰੀ ਐਮ.ਏ. ਦੀ, ਬਾਬਲਾ ਫਿਰਾਂ ਸਫਾਈਆਂ ਕਰਦੀ।